ਤਾਂ ਅੱਜ ਮੰਦਰਾਂ ਦੇ ਵਿੱਚ ਲੋਕੀ ਇਕੱਠੇ ਹੋ ਕੇ ਮਾਤਾ ਰਾਣੀ ਦੀ ਪੂਜਾ ਕਰ ਰਹੇ ਨੇ। ਸੰਗਤਾਂ ਦਾ ਕਹਿਣਾ ਹੈ ਕਿ ਮਾਤਾ ਰਾਣੀ ਅੱਗੇ ਜੋ ਵੀ ਸੱਚੇ ਮਨ ਤੋਂ ਅਰਦਾਸ ਕਰਦਾ ਹੈ, ਮਾਤਾ ਰਾਣੀ ਉਸ ਦੀਆਂ ਝੋਲੀਆਂ ਭਰਦੀ ਹੈ। ਤਾਂ ਖੁਸ਼ੀਆਂ ਦੇ ਨਾਲ ਆਪਣੀ ਝੋਲੀ ਭਰਵਾਉਣ ਦੇ ਲਈ ਸੰਗਤ ਜਿਹੜੀ ਹੈ ਮਾਤਾ ਰਾਣੀ ਦੇ ਅੱਗੇ ਅਰਦਾਸ ਕਰ ਰਹੀ ਹੈ ਤੇ ਅੱਜ ਕੰਜਕ ਪੂਜਨ ਬੜੇ ਹੀ ਜੋਰਾਂ ਸ਼ੋਰਾਂ ਦੇ ਨਾਲ ਪੂਰੇ ਦੇਸ਼ ਦੇ ਵਿੱਚ ਕੀਤਾ ਜਾ ਰਿਹਾ ਹੈ। ਅਸ਼ਟਮੀ ਮਾਤਾ ਦੀ ਪੂਜਾ ਕੀਤੀ ਜਾ ਰਹੀ ਹੈ।
ਚੇਤ ਦੇ ਨਰਾਤਿਆਂ ਨੂੰ ਲੈ ਕੇ ਦੇਸ਼ ਭਰ ਦੇ ਮੰਦਿਰਾਂ ਦੇ ਵਿੱਚ ਰੌਣਕ ਦੇਖਣ ਨੂੰ ਮਿਲ ਰਹੀ ਹੈ। ਤੜਕਸਾਰ ਤੋਂ ਹੀ ਵੱਡੇ ਪੱਧਰ ਤੇ ਸ਼ਰਧਾਲੂ ਮੰਦਿਰਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ ਤੇ ਅੱਜ ਅ, ਚੇਤ ਦੀ ਦੁਰਗਾ ਅਸ਼ਟਮੀ ਹੈ, ਜਿਸ ਨੂੰ ਲੈ ਕੇ ਵੀ ਅ, ਜਿਹੜਾ ਵਾ ਵੱਡੇ ਪੱਧਰ ਤੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਤੇ ਸਭ ਤੋਂ ਪਹਿਲਾਂ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਇਤਿਹਾਸਿਕ ਮਾਤਾ ਰਾਣੀ ਮੰਦਿਰ ਹੈ ਅ, ਜਿੱਥੇ ਵੱਡੇ ਪੱਧਰ ਤੇ ਜਿਹੜਾ ਵਾ ਉਹ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਮਾਤਾ ਰਾਣੀ ਦੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ ਅਤੇ ਸੁੱਖ ਸ਼ਾਂਤੀ ਦੀ ਜਿਹੜੀ ਵਾ ਅਰਦਾਸ ਕੀਤੀ ਜਾ ਰਹੀ ਹੈ। ਤਾਂ ਅੱਜ ਜਿਹੜਾ ਵਾ ਕੰਜਕਾਂ ਨੂੰ ਵੀ ਜਿਹੜਾ ਵਾ ਪੂਜਿਆ ਜਾ ਰਿਹਾ ਹੈ ਤੇ ਇਹ ਮੰਦਿਰ ਤੋਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮਾਤਾ ਰਾਣੀ ਦੀ ਅ, ਪੂਜਾ ਅਰਚਨਾ ਜਿਹੜੀ ਕੀਤੀ ਜਾ ਰਹੀ ਹੈ। ਤਾਂ ਵੱਡੇ ਪੱਧਰ ਤੇ ਸ਼ਰਧਾਲੂ ਜਿਹੜੇ ਵਾ ਇੱਥੇ ਅ, ਨਤਮਸਤਕ ਹੋ ਰਹੇ ਨੇ, ਜਿਨ੍ਹਾਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ, ਅੱਜ ਦੁਰਗਾ ਅਸ਼ਟਮੀ ਹੈ, ਤੁਸੀਂ ਨਰਾਤੇ ਵੀ ਚੱਲ ਰਹੇ ਨੇ, ਨਤਮਸਤਕ ਹੋਏ?
ਜ- ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅਸਲ ਦੇ ਵਿੱਚ ਅੱਜ ਚੇਤ ਦੇ ਨਰਾਤੇ ਆ, ਇਹ ਸਾਲ ਦਾ ਬਹੁਤ ਪਵਿੱਤਰ ਤਿਉਹਾਰ ਗਿਣਿਆ ਗਿਆ। ਨਰਾਤਿਆਂ ਤੋਂ ਬਾਅਦ ਅੱਜ ਅ, ਦੁਰਗਾ ਅਸ਼ਟਮੀ ਮਨਾਈ ਜਾਂਦੀ ਹੈ। ਘਰ ਘਰ ਵਿੱਚ ਜੋਤਾਂ ਜਗਾਈਆਂ ਜਾਂਦੀਆਂ, ਕੰਜਕ ਪੂਜਨ ਕੀਤਾ ਜਾਂਦਾ ਔਰ ਕਈਆਂ ਦੀਆਂ ਸੁੱਖਨਾ ਅਰਦਾਸਾਂ ਪੂਰੀਆਂ ਹੋਈਆਂ ਹੁੰਦੀਆਂ। ਉਹਦੇ ਉਪਲਕਸ਼ ਵਿੱਚ ਕਈ ਤਰ੍ਹਾਂ ਦੇ ਕੰਜਕ ਦੇ ਰੂਪ 'ਚ ਮਾਂ ਭਵਾਨੀ ਨੂੰ ਮੰਨਿਆ ਜਾਂਦਾ ਹੈ।
ਬਹੁਤ ਅ, ਜਿਹੜਾ ਵਾ ਉਡੀਕ ਹੁੰਦੀ ਹੈ ਅ, ਚੇਤ ਦੇ ਨਰਾਤਿਆਂ ਦੀ, ਤਾਂ ਕਿਸ ਤਰੀਕੇ ਨਾਲ ਤੁਸੀਂ ਵੇਖਦੇ ਹੋ, ਕਿੰਨਾ ਕੁ ਸ਼ਰਧਾ ਤੇ ਉਤਸ਼ਾਹ ਵੀ ਹੁੰਦਾ ਸੰਗਤਾਂ ਦਾ?
ਉਤਸ਼ਾਹ ਤੁਸੀਂ ਖੁਦ ਦੇਖ ਰਹੇ ਹੋ। ਸਾਰੇ ਨਰਾਤੇ ਰੱਖਣ ਤੋਂ ਬਾਅਦ, ਛੇ ਦਿਨ ਉਪਵਾਸ ਰੱਖਣ ਤੋਂ ਬਾਅਦ ਅੱਜ ਫਿਰ ਨਰਾਤਿਆਂ ਦੇ ਅਸ਼ਟਮੀ ਤੋਂ ਬਾਅਦ ਜਿਹੜੀ ਜੋਤ ਜਿਹੜੀ ਜਗਾਈ ਜਾਂਦੀ ਆ, ਉਸ ਤੋਂ ਬਾਅਦ ਇਹ ਸਾਰਾ ਕੁਝ ਜਿਹੜੀ ਪੂਜਾ ਮੰਦਿਰ ਜਾਣ ਕੇ ਕਰਦੇ ਆ। ਸੌ ਸੁੱਖਣਾ ਹੁੰਦੀਆਂ, ਕੋਈ ਕਿਸੇ ਤਰ੍ਹਾਂ ਦੀ ਬੱਚਿਆਂ ਦੀ, ਸਰਬੱਤ ਦੇ ਭਲੇ ਦੀ, ਇਹ ਮਨਾਇਆ ਜਾਂਦਾ।
ਮੈਮ, ਕੀ ਕਹਿਣਾ ਚਾਹੁੰਦੇ ਹੋ, ਅ, ਨਤਮਸਤਕ ਹੋਏ ਹੋ ਅੱਜ, ਕਿੰਨਾ ਕੁ ਉਤਸ਼ਾਹ ਹੁੰਦਾ ਹੈ ਦੁਰਗਾ
ਹਾਂਜੀ, ਅੱਜ ਹਾਂਜੀ ਬਿਲਕੁਲ, ਅੱਜ ਚ- ਚੈਤਰ ਮਾਸ ਦੇ ਨਵਰਾਤਰੇ ਹੈ ਤੇ ਨਵਰਾਤਰਿਆਂ ਦੇ ਵਿੱਚ ਅਸੀਂ ਇੱਥੇ ਮੱਥਾ ਟੇਕਣ ਵਾਸਤੇ ਆਏ ਹਾਂ ਤੇ ਇਹ ਤਿਉਹਾਰ ਬੜੇ ਹੀ ਖੁਸ਼ੀਆਂ ਦੇ ਨਾਲ ਨਾਰਥ ਇੰਡੀਆ ਦੇ ਵਿੱਚ ਮਨਾਇਆ ਜਾਂਦਾ ਹੈ। ਸਭ ਲੋਕ ਇਸ ਨੂੰ ਬੜੀ ਅੱਛੀ ਤਰ੍ਹਾਂ ਮਨਾਉਂਦੇ ਆ। ਹਰ ਘਰ ਦੇ ਵਿੱਚ ਕੰਜਕ ਪੂਜਨ ਹੁੰਦਾ ਹੈ ਤੇ ਕੰਜਕਾਂ ਨੂੰ, ਛੋਟੀ ਛੋਟੀ ਕੰਜਕਾਂ ਨੂੰ ਪੂਜ ਕੇ ਅਸੀਂ ਉਹ ਮਾਤਾ ਰਾਣੀ ਨੂੰ ਯਾਦ ਕਰਦੇ ਹਾਂ।
ਦੋ ਵਾਰ ਆਉਂਦੇ ਨੇ, ਕਿੰਨਾ ਕੁ ਉਤਸ਼ਾਹ ਹੁੰਦਾ ਹੈ ਨਰਾਤੇ?
ਜੀ ਬਿਲਕੁਲ, ਬਹੁਤ ਉਤਸ਼ਾਹ ਹੁੰਦਾ ਹੈ। ਇੱਕ ਵਾਰੀ ਅ, ਅਪ੍ਰੈਲ ਦੇ ਵਿੱਚ ਆਉਂਦੇ, ਇੱਕ ਵਾਰੀ ਅਕਤੂਬਰ ਦੇ ਵਿੱਚ ਆਉਂਦੇ ਤੇ ਦੋਨੋਂ ਹੀ ਨਰਾਤੇ ਅਸੀਂ ਬਹੁਤ ਚਾਅ ਦੇ ਨਾਲ ਮਨਾਉਂਦੇ ਹਾਂ।
ਕਿਸ ਤਰੀਕੇ ਦੇ ਨਾਲ ਨਰਾਤੇ ਤੁਸੀਂ ਰੱਖਦੇ ਹੋ ਘਰ ਦੇ ਵਿੱਚ?
ਹਾਂਜੀ, ਇਹ ਲੋਕੀ ਵਰਤ ਵੀ ਰੱਖਦੇ ਇਸ ਦਾ। ਅ, ਸੱਤ ਨਵਰਾਤਰੇ ਹੁੰਦੇ ਆ, ਅਸ਼ਟਮੀ ਜੋਤ ਹੁੰਦੀ ਹੈ ਤੇ ਸੱਤ ਨਵਰਾਤਰਿਆਂ ਤੋਂ ਬਾਅਦ ਅਸ਼ਟਮੀ ਜਦੋਂ ਮਨਾਈ ਜਾਂਦੀ ਹੈ ਤੇ ਉਦੋਂ ਅਸੀਂ ਛੋਟੀ ਛੋਟੀ ਕੰਜਕਾਂ ਨੂੰ ਘਰ ਬੁਲਾ ਕੇ ਉਹਨਾਂ ਦਾ ਕੰਜਕ ਪੂਜਨ ਕਰਦੇ ਹਾਂ, ਉਹਨਾਂ ਨੂੰ ਗਿਫਟਸ ਦਿੰਦੇ ਹਾਂ, ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਦਾ ਆਸ਼ੀਰਵਾਦ ਲੈਂਦੇ ਹਾਂ ਮਾਤਾ ਦੇ ਸਰੂਪ ਦੇ ਵਿੱਚ।
ਨਤਮਸਤਕ ਹੁੰਦੇ ਹੋ, ਕਹਿੰਦੇ ਮਾਤਾ ਰਾਣੀ ਅੱਗੇ ਜੋ ਵੀ ਸੱਚੇ ਮਨੋਂ ਅਰਦਾਸ ਕਰੋ, ਝੋਲੀਆਂ ਭਰ।
ਜੀ ਬਿਲਕੁਲ, ਉਹ ਸੱਚੇ ਮਨ ਨਾਲ ਉਹਨਾਂ ਨੂੰ ਯਾਦ ਕਰੋ ਤੇ ਉਹ ਹਰ ਮੁਰਾਦ ਪੂਰੀ ਕਰਦੀ ਹੈ, ਹਰ ਮਨੋਕਾਮਨਾ ਨੂੰ ਪੂਰੀ ਕਰਦੀ ਹੈ ਤੇ ਉਹਦੇ ਅੱਗੇ ਨਤਮਸਤਕ ਹੋ ਕੇ ਅਸੀਂ ਆਪਣੀ ਹਰ ਮਨੋਕਾਮਨਾ ਪੂਰਨ ਕਰਾਉਂਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੰਦਿਰ ਦੇ ਵਿੱਚ ਪਹੁੰਚੇ ਹੋ ਦੁਰਗਾ ਅਸ਼ਟਮੀ ਹੈ?
ਬਹੁਤ ਵਧੀਆ ਲੱਗ ਰਿਹਾ ਹੈ ਮੰਦਿਰ ਵਿੱਚ ਆ ਕੇ। ਸਾਰੀ ਬਹੁਤ ਸਾਰੀ ਸੰਗਤ ਆਈ ਹੈ ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ। ਸਭ ਬਹੁਤ ਚਾਅ ਨਾਲ ਮਨਾਉਂਦੇ ਨੇ ਮਾਤਾ ਦੇ ਨਵਰਾਤਰੇ। ਕੜਾਹ ਪ੍ਰਸ਼ਾਦ ਬਣਦਾ ਹੈ, ਮਾਤਾ ਦੇ ਪੰਗੂਰ ਬਣਦਾ ਹੈ, ਮਾਤਾ ਨੂੰ ਪੂੜੀਆਂ ਪਸੰਦ ਨੇ, ਉਹ ਬਣਦੀਆਂ ਨੇ, ਕੰਜਕਾਂ ਆਉਂਦੀਆਂ ਨੇ ਘਰ, ਸਾਰੇ ਵਧੀਆ ਤਰੀਕੇ ਨਾਲ ਉਹਨਾਂ ਦੀ ਪੂਜਾ ਕਰਦੇ ਨੇ। ਠੀਕ ਹੈ, ਬੱਚਿਆਂ ਨੂੰ ਵੀ ਇਹ ਬਹੁਤ ਵਧੀਆ ਲੱਗਦਾ ਹੈ, ਸਭ ਬਹੁਤ ਚਾਅ ਨਾਲ ਮਨਾਉਂਦੇ ਨੇ ਮਾਤਾ।
ਉਤਸ਼ਾਹ ਕਿੰਨਾ ਕੁ ਹੁੰਦਾ ਹੈ ਜੀ ਉੱਥੇ ਦਾ?
ਤੁਸੀਂ ਦੇਖ ਹੀ ਸਕਦੇ ਹੋ ਬੱਚੇ ਕਿੰਨੇ ਸਾਰੀ ਸੰਗਤ ਆਈ ਹੈ, ਬਹੁਤ ਉਤਸ਼ਾਹ ਹੈ ਮਾਤਾ ਰਾਣੀ ਦੇ ਪ੍ਰਤੀ, ਸਾਰੇ ਬਹੁਤ ਆਪਣੀ ਸ਼ਰਧਾ ਭਾਵਨਾ ਪ੍ਰਗਟ ਕਰਦੇ ਨੇ, ਬਹੁਤ ਚਾਅ ਨਾਲ ਮਨਾਉਂਦੇ ਨੇ।
ਕਹਿੰਦੇ ਮਾਤਾ ਰਾਣੀ ਕੋ ਜੋ ਵੀ ਸੱਚੇ ਮਨ ਨਾਲ ਮੰਗੋ, ਸਭ ਦੀਆਂ ਝੋਲੀਆਂ ਭਰ।
ਉਹ ਮਾਤਾ ਰਾਣੀ ਜ਼ਰੂਰ ਪੂਰਾ ਕਰਦੇ ਨੇ, ਜੋ ਵੀ ਤੁਸੀਂ ਮੰਗਦੇ ਹੋ ਮਾਤਾ ਰਾਣੀ ਸਭ ਦਿਲਾਂ ਨਾਲ ਮੰਗੋਗੇ ਤਾਂ ਮਾਤਾ ਰਾਣੀ ਸਭ ਦੀ ਸੁਣਦੇ ਨੇ।
ਹਾਂਜੀ,
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਨਰਾਤੇ ਹੈਗੇ ਆ, ਸਾਰੇ ਨਰਾਤੇ ਰੱਖੇ ਆ ਮਾਤਾ ਰਾਣੀ ਦੇ, ਬੜਾ ਉਤਸ਼ਾਹ ਹੈ, ਜੋਤ ਜਗਾਈ ਆ, ਮੱਥਾ ਟੇਕਣ ਆਏ ਆ।
ਕੀ ਕਹਿਣਾ ਚਾਹੁੰਦੇ ਹੋ?
ਸਾਰਾ ਦਿਨ ਖੁਸ਼ੀਆਂ 'ਚ ਲੰਘਣਾ, ਕੀਰਤਨ ਕਰਦੇ ਲੰਘਣਾ।
ਸੋ ਬਿਲਕੁਲ, ਹਾਲਾਂਕਿ ਅ, ਪੰਡਿਤ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਦੇ ਵਿੱਚ ਜਿਹੜਾ ਵਾ ਅੱਜ ਜਿਹੜਾ ਵਾ ਵੱਡੇ ਪੱਧਰ ਤੇ ਸ਼ਰਧਾਲੂ ਜਿਹੜੇ ਵਾ ਨਤਮਸਤਕ ਹੋ ਰਹੇ ਨੇ। ਨਤਮਸਤਕ ਹੋ ਕੇ ਅ, ਮਾਤਾ ਰਾਣੀ ਦੀ ਜਿਹੜੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਅ, ਪੰਡਿਤ ਜੀ, ਅ, क्या कहना चाहते हो जी? तड़कसार से ही नतमस्तक हो रही है संगत आज दुर्गा।
नवरात्र के लास्ट दिन हैगा। नवरात्रे नौ होए लगे थे, आठ ही मनाए जाते, सात व्रत रखते, आठवें से उद्यापन कर देते। संगत बड़ी तादाद से हर मंदिरों के पहुंच रही है, अपनी खुशियां के लिए, अपने परिवार के खुशियां के लिए, अपनी मनोकामना पूरी करने के लिए। जिन्ना जिन्ना जिस तरह मनोकामना आ गए, उसी तरह अपना व्रत रख के उसी अनुसार हर कोई मंदिर के बीच पहुंच कर आज माता नु कड़ाह प्रसाद आप भेंट कर, करा रहे हैं, श्रृंगार का सामान और चुन्नी आज चढ़ा रहे हैं। बड़ी तादाद से सब पहुंच रहे हैं। बाकी नवरात्रा की जो खुशियां हैं उसका वर्णन नहीं किया जा सकता।
ਕੰਜਕਾਂ ਨੂੰ ਪੂਜਿਆ ਜਾ ਰਿਹਾ ਅੱਜ,
कंजक पूजन आज है, आज कंजक पूजन है, लास्ट नवरात्रे हैं, तो मुख्य चीज तो ये कंजक पूजन है। सात साल की कन्या नु बैठा करके मौली टिक्का करके पैर धोकर टिक्का लगा करके आरती आदि करके उन्होंने पूजा की जाती है, क्योंकि माता भी किसी समय में ध्यानु भक्त के घर कंजक के रूप में पहुंची थी। तो आज दुर्गा अष्टमी की बड़ी मान्यता है, जिसका वर्णन कोई हर हर कोई कर भी कर भी नहीं सकता। माता बड़ी दयालु है। सारे शहर, गांव, पिंड, हर जगह हर कोई अपनी अपनी मनोकामना लेकर माता जी के दरबार के पहुंच रहे हैं, नतमस्तक हो रहे हैं, अपनी कामना पूरी करने के लिए अरदास विनती कर रहे हैं।
माता रानी से जो कि सच्चे मन से मांगे सबकी झोलियां भरे।
ये तो पक्की बात है कि जो श्रद्धा है, विश्वास है, तो माता ਦੇ दर के विच कहीं भी जाओगे, कहीं भी, हाँ ठीक है, कुछ कर्म है जिसके द्वारा इंसान का टाइम लग जाता है, बाकी मनोकामना हर किसी की पूरी होती है। विश्वास लो, श्रद्धा लो, भटको ना, एक नु पकड़ो, कहीं भी जाओ, एक को पकड़ के रखो, आज नहीं तो कल मनोकामना पूरी करेगी। बाकी ये विश्वास नहीं तो दुनिया दे मर्जी कोने के बीच कोई घूमे, कोई भी काम पूरा नहीं होता है। कईयों काफी देख रहे हैं, कोई किधर जा रहा है, कोई किधर जा रहा है, लेकिन फिर भी कुछ नहीं हासिल कर। और इस जगह पे तो रोते रोते आते हैं, हंसते हंसते जाते हैं। जो जिसकी मनो इच्छा हुई वो अपनी इच्छा पूरी की, किसी की झोली खाली यहाँ से नहीं गई है। बाकी कर्म अपने है, वो कर्म का फल तो भोगना है, उससे कोई नहीं बच सकता, क्योंकि कर्म का फल बड़ा न्यारा है। जिस तरह हमने किए उसी तरह हमें उसका फल मिलना भी है। बोल साचे दरबार की।
ਬਿਲਕੁਲ, ਅ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਮੰਦਿਰ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਅੱਜ ਦੁਰਗਾ ਅਸ਼ਟਮੀ ਤੇ ਸ਼ਰਧਾਲੂ ਨਤਮਸਤਕ ਹੋ ਰਹੇ ਨੇ ਤੇ ਪੰਡਤ ਸੀ ਸੀ ਪੰਡਤ ਜੀ ਨੇ ਦੱਸਿਆ ਕਿ ਸੱਚੇ ਮਨ ਦੇ ਨਾਲ ਜੋ ਵੀ ਅ, ਸ਼ਰਧਾਲੂ ਜਿਹੜੇ ਅਰਦਾਸ ਕਰਦੇ ਨੇ ਮਾਤਾ ਰਾਣੀ ਅੱਗੇ ਤੇ ਮਾਤਾ ਰਾਣੀ ਉਹਨਾਂ ਦੀ ਝੋਲੀਆਂ ਭਰਦੀ ਹੈ। ਤਾਂ ਅੱਜ ਵੀ ਅ, ਜਿਹੜਾ ਦੁਰਗਾ ਅਸ਼ਟਮੀ ਤੇ ਵੱਡੇ ਪੱਧਰ ਤੇ ਸੰਗਤਾਂ ਵੱਲੋਂ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ ਅਤੇ ਆਪਣੀਆਂ ਝੋਲੀਆਂ ਭਰੀਆਂ ਜਾ ਰਹੀਆਂ ਨੇ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, Amritsar.